ਹਾਂਜੀ ਵੀਰ ਜੀ, ਕੀ ਨਾਂ ਹੈ?
ਸ਼ਾਹ ਦੀਨ ਆਪਣਾ ਨਾਂ ਜੀ।
ਤੇ ਵੀਰ ਜੀ, ਕੀ ਘਟਨਾ ਵਾਪਰੀ ਜਿਹੜਾ ਵੇਖੋ ਹੀਰੇ ਵਰਗਾ ਮਾਲੀ ਤੇ ਕੀ ਭਾਣਾ ਵਾਪਰ ਗਿਆ ਜੀ?
ਘਟਨਾ ਵੀਰ ਇਹ ਵਰਤੀ ਆ ਵੀ ਕੱਲ ਉਹ ਮੀਟਰ ਖੁੱਲਾ ਸੀ ਇੱਥੇ ਤੇ ਉਹਦੇ ਨਾਲ ਲਾਗੇ ਦੀ ਲੰਘਦਾ ਕੱਟਾ ਲੱਗ ਗਿਆ ਤੇ ਲੱਖ ਰੁਪਈਏ ਦਾ ਕਰੀਬ ਕੱਟਾ ਸੀ ਮੇਰਾ, ਪੂਰਾ ਮਾਲੀ ਸੀ ਜਨਕੀ ਤਿਆਰ, ਤੇ ਅੱਸੀ ਪਚਾਸੀ ਹਜ਼ਾਰ ਉਹਦਾ ਲੱਗਾ ਵੀ ਮੁੱਲ। ਇੱਕ ਦੋ ਦਿਨ ਲਾਏ ਬੰਦਿਆਂ ਨੇ, ਮੈਂ ਦਿੱਤਾ ਨਹੀਂ। ਆਪਾਂ ਤੈਨੂੰ ਦੋ ਲੱਖ ਦਾ ਵੀ ਵੀ ਗਿਣਦਾ ਹੀ ਨਹੀਂ ਸੀ ਦਿੰਦੇ।
ਬਿਲਕੁਲ।
ਤੇ ਮੰਨ ਲਓ ਅਣਗਹਿਲੀ ਮੰਨ ਲਓ ਬੱਤੀ ਵਾਲਿਆਂ ਦੀ, ਉਹ ਬਕਸੇ ਖੁੱਲੇ ਪਏ ਆ, ਆਉਂਦੀ ਲੰਘਿਆ ਤੇ ਲਾਗੇ ਲੰਘਦਾ ਲੰਘਦਾ ਹੀ ਨਾਲ ਲੱਗ ਗਿਆ। ਤੇ ਅਸੀਂ ਗਰੀਬ ਬੰਦੇ ਆ, ਸਾਨੂੰ ਤੇ ਬਹੁਤ ਘਾਟਾ। ਜੇ ਉਹਦੇ ਮੇਲ ਦਾ ਮਾਲੀ ਲਈਏ ਤੇ ਇਸ ਟਾਈਮ ਲੱਖ ਡੇਢ ਦਾ ਉਹ ਅਸੀਂ ਲੈ ਨਹੀਂ ਸਕਦੇ। ਪ੍ਰਸ਼ਾਸਨ ਗਾੜੀ ਇਹੋ ਹੀ ਸਾਡੀ ਮੰਗ ਹੈ ਕਿ ਅਸੀਂ ਗਰੀਬ ਬੰਦੇ ਆ, ਸਾਡਾ ਕੋਈ ਮਸਲਾ ਹੱਲ ਹੋ ਜਾਵੇ।
ਬਿਲਕੁਲ ਜੀ।
ਹਾਂਜੀ।
ਕਿਹੜੀ ਨਸਲ ਦਾ ਬ- ਜੀ ਬੱਚਾ ਸੀ ਉਹ, ਜਿਵੇਂ ਮੰਨ ਕੇ ਚਲੋ?
ਇਹ ਨੀਲੀ ਨਸਲ ਆਪਣੇ ਪਾਸ ਹੋਇਆ ਸੀ ਉਹ।
ਨੀਲੀ ਰਾਵੀ।
ਨੀਲੀ ਰਾਵੀ ਦਾ ਛੇ ਮਹੀਨਿਆਂ ਦਾ ਲਿਆ ਸੀ ਅਸੀਂ, ਉਦੋਂ ਲਿਆ ਸੀ ਚਾਲੀ ਹਜ਼ਾਰ ਦਾ।
ਬਿਲਕੁਲ ਜੀ।
ਤੇ ਇਸ ਟਾਈਮ ਉਹਦੀ ਢਾਈ ਸਾਲ ਉਮਰ ਸੀ ਤੇ ਕੱਦ ਕਾਠ ਪੂਰਾ, ਜਾਣੀ ਕਿ ਮਾਲੀ ਪੂਰਾ ਤਿਆਰ ਸੀ ਮੱਝਾਂ।
ਪੂਰਾ ਵ- ਉੱਚਾ ਬਹੁਤ ਸੀ ਜੀ।
ਹਾਂਜੀ, ਉੱਚਾ ਬਹੁਤ ਸੀ ਤੇ ਬੜਾ ਸ਼ੌਕੀਨ ਸੀ ਤੇ ਬੜਾ ਦੁੱਖ ਲੱਗਾ ਯਾਰ ਇਸ ਗੱਲ ਦਾ ਵੀ ਜੇ ਬਕਸਾ ਬੰਦ ਹੁੰਦਾ ਤੇ ਸਾਡਾ ਨੁਕਸਾਨ ਨਹੀਂ ਸੀ ਹੋਣਾ।
ਬਿਲਕੁਲ।
ਤੇ ਬਕਸਾ ਖੁੱਲੇ ਦਾ ਕਰਕੇ ਵੀ ਸਾਡਾ ਉਹਨਾਂ ਗਾੜੀ ਬੇਨਤੀ ਹੈ ਭਰਾਵਾਂ ਗਾੜੀ, ਬਿਜਲੀ ਮਹਿਕਮੇ ਵਾਲੇ ਗਾੜੀ ਵੀ ਆ ਜਿਹੜੇ ਖੁੱਲੇ ਬਕਸੇ ਆ, ਚਲੋ ਸਾਡਾ ਤਾਂ ਨੁਕਸਾਨ ਹੋ ਗਿਆ ਕੱਟੇ ਦਾ, ਕੱਲ ਕੋ ਬੰਦੇ ਦਾ ਵੀ ਹੋ ਸਕਦਾ ਉੱਥੇ।
ਬਿਲਕੁਲ ਜੀ ਬਿਲਕੁਲ।
ਛਾਟ ਮਾਰਦਾ, ਉਹ ਮੁੰਡੇ ਨੂੰ ਵੀ ਛਾਟ ਮਾਰਿਆ ਜਦੋਂ ਲਾਗੇ ਹੋਇਆ ਤੇ।
ਹਾਂਜੀ, ਬੱਚਾ ਅੱਗੇ ਹੋਇਆ।
ਹਾਂ, ਬੱਚਾ ਕਿ ਉਹਨੂੰ ਵੀ ਛਾਟ ਮਾਰਿਆ। ਚਲੋ ਸ਼ੁਕਰ ਆ ਮਾਲਕ ਦਾ ਵੀ ਇੰਨਾ ਬਚਾਅ ਹੋ ਗਿਆ ਵੀ ਹੱਥ ਨਹੀਂ ਲੱਗਾ ਜਾਂ ਨੁਕਸਾਨ ਨਹੀਂ ਹੋਇਆ ਤੇ ਝੋਟੇ ਦਾ ਨੁਕਸਾਨ ਹੋ ਗਿਆ ਜੀ।
ਬਿਲਕੁਲ ਜੀ। ਤੇ ਕ੍ਰੋਸਿੰਗ ਕਿਹੜੇ ਮਾਲੀ ਦਾ ਸੀ, ਜਿਵੇਂ ਨਾਂ ਚੱਲਦਾ ਹੁੰਦਾ ਹੈ ਜੀ ਕਿਸੇ?
ਇਹ ਡਾਇਮੰਡ ਜੀ, ਹਰੀਕਿਆਂ ਦਾ ਮਾਲੀ ਆ।
ਡਾਇਮੰਡ।
ਡਾਇਮੰਡ ਜਾਣੀ ਕਿ ਪੂਰਾ ਪੰਜਾਬ 'ਚ ਨਾਮੀ ਝੋਟਾ ਮੰਨਿਆ, ਹਾਂ।
ਮੰਨਿਆ ਨੰਮਿਆ ਫ- ਵੀ ਵੱਡੇ ਵੱਡੇ ਮੇਲਿਆਂ ਚੋਂ ਜਿੱਤਿਆ ਹੋਇਆ ਮਾਲੀ ਹੈ ਜੀ।
ਮੇਲਿਆਂ 'ਚੋਂ ਨਾਮ ਉਹਦਾ ਬੱਚਾ ਸੀ।
ਵਾਹ ਜੀ ਵਾਹ।
ਬਾਕੀ ਮੈਂ ਜਿਹਦਾ ਬੱਚਾ, ਮੈਂ ਵੀ ਵੀਹ ਇੱਕੀ ਲੀਟਰ ਵਾਲੀ ਸੀ ਜਿਹਦਾ ਬੱਚਾ ਮੈਂ ਆ ਜੱਟਾਂ ਕੋ ਬੱਬੂ ਨਾਮ ਦਾ ਇੱਥੇ ਜੱਟ ਆ, ਉਹ ਤੋਂ ਮੈਂ ਵੀ ਵੇਖ ਸਕਦੇ ਆ।
ਬਿਲ ਹਾਂਜੀ ਹਾਂਜੀ।
ਉਹਦਾ ਬੱਚਾ ਲਿਆ ਸੀ ਮੈਂ ਛੇ ਮਹੀਨਿਆਂ ਦਾ।
ਓਹੋ ਹੋ।
ਹਾਂ, ਤੇ ਦੋ ਸਾਲ ਸਾਂਭ ਕੀਤੀ, ਘਿਓ ਵਗੈਰਾ, ਤੇਲ, ਚੌਕਰ, ਬੜਾ ਕੁਛ, ਬੜੀ ਰੀਝ ਨਾਲ ਪੂਰਾ ਮਾਲੀ ਤਿਆਰ ਸੀ, ਮੇਰੇ ਇੱਥੇ ਆਇਆ ਸੀ ਮੋਢੇ ਤੱਕ।
ਓਏ ਵਾਹ ਜੀ ਵਾਹ।
ਹਾਂਜੀ, ਕੱਦ ਬਹੁਤ, ਬਾਕੀ ਫੋਟੋ ਵੇਖ ਲੈਣੀ ਆ, ਸਭ ਕੁਛ ਆ।
ਕੱਦ ਬਹੁਤ ਉੱਚਾ ਸੀ।
ਤੇ ਸਾਨੂੰ ਥੋੜਾ ਬਹੁਤ ਕੋਈ ਗਰੀਬ ਬੰਦੇ ਆ, ਸਾਡਾ ਮਸਲਾ ਹੱਲ ਹੋ ਜੇ।
ਬਿਲਕੁਲ ਜੀ। ਹੋਣਾ ਚਾਹੀਦਾ ਜੀ।
ਹਾਂ
ਬਿਲਕੁਲ ਜੀ। ਤੇ ਪ੍ਰਸ਼ਾਲ ਹੁਣ ਬਿਜਲੀ ਅਧਿਕਾਰੀਆਂ ਕੋਲੋਂ ਕੀ ਮੰਗ ਕਰਦੇ ਆ ਵੀ ਜਿਹੜਾ ਵੇਖੋ ਇੱਕ ਤਾਂ ਅਣਗਹਿਲੀ ਜਿਹੜਾ ਬਕਸੇ, ਵਾਕਿਆ ਹੀ ਤੁਹਾਡੀ ਗੱਲ ਕੋਲੋਂ ਪੂਰੇ ਪਿੰਡ ਦੇ ਵਿੱਚ ਖੁੱਲਿਆ। ਪਹਿਲੋਂ ਵੀ ਇੱਕ ਵੀਰ ਦੀ ਇੱਥੇ ਮੱਝ ਬਾਈ ਜੀ ਲੱਖ ਡੇਢ ਲੱਖ ਦੀ ਜਿਹੜੀ ਮੱਝ ਨਾਲ ਲਾ ਕੇ ਸੂਣ ਵਾਲੀ ਮਰ ਗਈ ਸੀ। ਤੇ ਕੀ ਕਹਿਣਾ ਚਾਹੁੰਦੇ ਵੀ ਇਹਨਾਂ ਬਕਸਿਆਂ ਨੂੰ ਥੋੜਾ ਜਿਹਾ ਜਾਂ ਤਾਂ ਸਾਈਡ ਤੇ ਕਰਕੇ ਤਾਲੇ ਲੱਗਣੇ ਚਾਹੀਦੇ ਪੱਕੇ? ਵੀ
ਹਾਂਜੀ, ਜ਼ਰੂਰ ਜੀ, ਸਾਈਡ ਤੇ ਹੋ ਕੇ ਤਾਲੇ ਲੱਗਣ, ਚਲੋ ਹਿਫਾਜ਼ਤ ਕਰਨ ਇੰਨਾ ਵੀ ਸਾਡਾ ਤੇ ਨੁਕਸਾਨ ਹੋ ਗਿਆ, ਲੱਖ ਰੁਪਏ ਦਾ ਹੋ ਗਿਆ।
ਬਿਲਕੁਲ ਜੀ।
ਕੱਲ ਇਹ ਆ ਵੀ ਕੋਈ ਨਿਆਣਾ, ਕੋਈ ਪਿੰਡ ਦੇ ਵਿੱਚ ਦੀ ਗੱਲ ਹੈ, ਸਾਡਾ ਜਾਂ ਕਿਸੇ ਦਾ ਵੀ ਵੀ ਨੁਕਸਾਨ ਨਾ ਹੋਵੇ, ਥੋੜ੍ਹਾ ਇਹਨਾਂ ਨੂੰ ਬੰਦ ਕਰਕੇ ਰੱਖਣ, ਸਾਡੀ ਉਹੀ ਬੇਨਤੀ ਹੈ।
ਬਿਲਕੁਲ। ਬਿਲਕੁਲ।
ਹਾਂਜੀ
ਕੱਲ ਅਜੇ ਬੱਚਾ ਮੈਂ ਨਾ ਕੱਲ ਵਿਚਾਰਾ ਇਹਨੂੰ ਪਤਾ ਹੀ ਨਹੀਂ ਸੀਗਾ, ਜਾ ਕੇ ਡੰਡੇ ਮਾਰਨ ਦਾ ਵੀ ਉੱਠਦਾ ਕਿਉਂ ਨਹੀਂ।
ਹਾਂਜੀ, ਇਹਨੂੰ ਕੋਈ ਪਤਾ ਨਹੀਂ ਸੀ।
ਇਹ ਕੱਟੇ ਦੇ ਹੱਥ ਝੋਟੇ ਦੇ ਲਾ ਦਿੰਦਾ ਨਾ, ਤੇ ਚਲੋ ਲਾ ਬੰਦਾ ਆਪ ਸਿਆਣਾ ਵੀ ਲਾ ਦਿੰਦਾ ਵੀ ਡੰਗਰ ਨੂੰ ਕੀ ਹੋ ਗਿਆ ਵਾ, ਤੇ ਉਹਨੇ ਚਿਰ ਨੂੰ ਚਲੋ ਬਚਾ ਮਾਲਕ ਨੇ ਕਰਤਾ, ਇਹਨੇ ਹੱਥ ਨਹੀਂ ਲਾਇਆ।
ਹਾਂਜੀ। ਹਾਂ, ਕੀ ਹੋ ਗਿਆ, ਉੱਠ ਨਹੀਂ ਰਿਹਾ।
ਜੇ ਹੱਥ ਲਾ ਦਿੰਦਾ ਇਹਦਾ ਵੀ ਚਲੋ ਮਾਲਕ ਫਿਰ ਰਾਖਾ ਹੀ, ਤੈਨੂੰ ਪਤਾ ਹੀ ਆ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬੱਤੀ ਛੱਡਦੀ ਕਿਸੇ ਨੂੰ?
ਬੱਤੀ ਨਹੀਂ ਛੱਡਦੀ ਜੀ, ਔਖੀ ਗੱਲ ਹੋ ਜਾਣੀ ਸੀ।
ਹਾਂਜੀ, ਬੜੀ ਔਖੀ ਹੋ ਜਾਣੀ ਸੀ ਮਹਾਰਾਜ।
ਤੇ ਹੁਣ
ਸਾਡੀ ਸਾਰੇ ਇਹੋ ਹੀ ਮੰਗ ਆ ਵੀ ਜਿਹੜਾ ਸਾਡਾ ਕੱਟਾ ਸੀ, ਜਿੰਨੀ ਕੀਮਤ ਦਾ ਸਾਨੂੰ ਥੋੜ੍ਹਾ ਬਹੁਤ ਕੁਛ ਉਨੀ ਸਾਨੂੰ ਭਰੀ ਜਾਵੇ, ਸਾਡਾ ਮਸਲਾ ਹੱਲ ਹੋ ਜਾ, ਸਾਡੀ ਮਦਦ ਕੀਤੀ ਜਾਵੇ। ਕਿਉਂ ਅਸੀਂ ਲੱਖ ਡੇਢ ਦਾ ਹੁਣ ਝੋਟਾ ਲੈ ਨਹੀਂ ਸਕਦੇ।
ਬਿਲਕੁਲ ਜੀ।
ਝੋਟਾ ਕੋ ਕੋਹ ਨਸਲ ਦਾ ਤੇ ਕਿੱਥੋਂ ਮਾੜਾ ਲਈਏ ਤਾਂ ਵੀ ਲੱਖ ਸਵਾ ਲੱਖ ਦਾ ਵਾ ਇਹ ਟਾਈਮ।
ਆਉਂਦਾ ਹੈ ਜੀ, ਆਉਂਦਾ।
ਤੇ ਸਾਡੀ ਬੇਨਤੀ ਆ ਵੀ ਅਸੀਂ ਗਰੀਬ ਬੰਦੇ ਆ, ਸਾਡੀ ਕੋਈ ਮਦਦ ਕੀਤੀ ਜਾਵੇ ਆ।
ਬਿਲਕੁਲ ਜੀ, ਬਿਲਕੁਲ।
ਹਾਂ, ਅਸੀਂ ਲੈ ਨਹੀਂ ਸਕਦੇ ਹੁਣ ਇਸ ਟਾਈਮ ਝੋਟਾ ਉੱਦਾਂ ਦਾ, ਉੱਦਾਂ ਦਾ ਤੇ ਕੀ ਮਾੜਾ ਵੀ ਨਹੀਂ ਲੈ ਸਕਦੇ।
ਬਿਲਕੁਲ। ਲੈ ਸਕਦੇ।
ਕਿਉਂ ਸਾਰਿਆਂ ਨੂੰ ਪਤਾ ਵਾ ਵੀ ਝੋਟਾ ਮਾੜੇ ਤੋਂ ਮਾੜਾ ਜਿਹੜਾ ਲੱਖ ਡੇਢ ਲੱਖ ਇੰਨਾ ਚੱਲਦਾ ਵਾ, ਤੇ ਅਸੀਂ ਗਰੀਬ ਬੰਦੇ ਕਿੱਥੋਂ ਲੈ ਲਾਂਗੇ ਯਾਰ।
ਤਿੰਨ ਨਹੀਂ ਲਿਆ ਜਾਂਦਾ।
ਹਾਂ,
ਵੇਖੋ, ਦੋ ਲੱਖ ਦਾ ਤੇ ਉਹ ਗਿਆ, ਜੇ ਦੋ ਲੱਖ ਦਾ ਹੋਰ ਲਾਉਂਗੇ ਚਾਰ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਨੁਕਸਾਨ ਹੋ ਗਿਆ। ਹਾਂਜੀ,
ਬਿਲਕੁਲ ਜੀ, ਬਿਲਕੁਲ। ਤੇ ਦੱਸਦੇ ਬੱਚੇ ਚੋਰੀ ਵੀ ਉਹਨੂੰ ਕਰਾਂ ਚੋਕਰ ਚਾਕਰ ਕਿਹੜੇ।
ਬਹੁਤ ਚੋਰੀ ਛੱਡ ਕੇ ਮੁੰਡਾ ਉਹ ਮੇਰਾ ਕੋਈ ਦਸਾਂ ਬਾਰਾਂ ਸਾਲਾਂ ਦਾ, ਇਹਨੇ ਆ ਦੋ ਦੂਜਾ ਦਿਨ ਰੋਟੀ ਨਹੀਂ ਖਾਧੀ, ਰੋ ਰੋ ਵਿਚਾਰਾ ਬਿਲਕਣ ਡਿਆ ਵੀ ਯਾਰ ਨੁਕਸਾਨ ਨੂੰ ਕਿਹੜਾ ਨਹੀਂ ਰੋਂਦਾ।
ਰੋਂਦਾ ਜੀ, ਰੋਂਦਾ, ਬਿਲਕੁਲ ਜੀ।
ਹਾਂਜੀ, ਸਾਡੀ ਸੇਵਾ ਵੀ ਨਹੀਂ ਕਿਸੇ ਕੰਮ ਆਈ। ਅਸੀਂ ਘੱਟੋ ਘੱਟ ਤੀਹ ਚਾਲੀ ਹਜ਼ਾਰ ਦਾ ਉਹਨੂੰ ਮਾਲ ਹੀ ਖਿਲਾਤਾ ਸੀ।
ਬਿਲਕੁਲ, ਦੁੱਧ ਪਿਆ ਕੇ।
ਦੁੱਧ ਉਹਨੂੰ ਤਿੰਨ ਤਿੰਨ ਚਾਰ ਚਾਰ ਕਿੱਲੋ ਦੁੱਧ, ਬਾਕੀ ਜੋ ਖਲ, ਘਿਓ, ਤੇਲ, ਅਸੀਂ ਇਹੋ ਹੀ ਖਰਚਾ ਗਿਣੀਏ ਤੇ ਤੀਹ ਚਾਲੀ ਦੇ ਲਾਗੇ ਪਹੁੰਚਦਾ।
ਵਾਹ ਜੀ ਵਾਹ। ਪਹੁੰਚਦਾ ਜੀ, ਪਹੁੰਚਦਾ।
ਹਾਂਜੀ,
ਉਨੀ ਵਾਕਿਆ ਜਿੰਨੇ ਦਾ ਕੱਟਾ ਉਦੋਂ ਵੱਧ ਉਹਦੇ ਤੇ ਰਾਸ਼ਨ ਚਾੜਿਆ ਹੋਇਆ।
ਹਾਂ, ਰਾਸ਼ਨ ਚੜਿਆ ਜੀ, ਸਾਡਾ ਬੜਾ ਨੁਕਸਾਨ ਹੈ ਜੀ, ਬੜਾ ਇਸ ਗੱਲ ਦਾ ਅਸੀਂ ਰੋਂਦੇ ਦੁੱਖ ਵਾਲੀ ਗੱਲ ਹੈ।
ਬਿਲਕੁਲ। ਦੁੱਖ ਆ ਜੀ। ਬਹੁਤ ਵੱਡੀ ਦੁੱਖ ਵਾਲੀ ਗੱਲ ਆ ਜੀ।
ਹਾਂਜੀ।
ਜਿਹੜਾ ਇਹਨਾਂ ਵੀਰਾਂ ਦਾ ਮਾਲੀ ਬਾਈ ਜੀ, ਡਾਇਮੰਡ ਨਸਲ ਆ ਨਾ ਜਿਹੜੀ ਬਾਈ ਜੀ, pakistan ਦੀ ਨਸਲ ਆ ਜਿਹੜੀ ਪਿਓਰ ਜਿਹੜੀ ਨੀਲੀ ਰਾਵੀ ਆ, ਤੇ ਇਹ ਡਾਇਮੰਡ ਦਾ ਬੱਚਾ ਸੀ ਜਿਹੜਾ ਵੀਰ ਸਾਡੇ ਹਰੀਕੇ ਵਾਲੇ ਤੇ ਘਰਿਆਲੇ ਵਾਲੇ ਆਮ ਜਿਹੜੇ ਵੀਰ ਉਹਨਾਂ ਦਾ ਮਾਲੀ ਸੀਗਾ, ਤੇ ਮੇਲਿਆਂ ਦੇ ਵਿੱਚ ਬਾਈ ਜੀ ਪਹਿਲੇ ਨੰਬਰ ਤੇ ਆਉਂਦਾ ਸੀ, ਵੱਡੇ ਵੱਡੇ ਮੇਲੇ। ਤੇ ਆਹ ਵੇਖੋ ਬੱਚਾ ਅਜੇ ਵੀ ਦੁੱਖ ਦੀ ਲਹਿਰ ਦੇ ਵਿੱਚ ਆ ਜੀ ਵਿਚਾਰੇ, ਬਹੁਤ ਦੁੱਖ ਭਰੀ ਘਟਨਾ। ਵੇਖੋ ਸਾਰਾ ਹੀ ਪਰਿਵਾਰ ਇਹ ਵਿਚਾਰੇ, ਕਿਉਂਕਿ ਹੋਰ ਤਾਂ ਇਹਨਾਂ ਦਾ ਕੋਈ ਕੰਮਕਾਰ ਨਹੀਂ, ਕਿਉਂਕਿ ਸਾਰਾ ਟੱਬਰ ਹੀ ਪਸ਼ੂਆਂ ਦੇ ਨਾਲ ਹੀ ਇਹਨਾਂ ਦਾ ਪਿਆਰ ਆ ਤੇ ਮਾਲ ਡੰਗਰ ਦੇ ਨਾਲ ਹੀ ਸਾਰੇ ਸਿਸਟਮ ਚੱਲਦੇ ਆ। ਕਿਉਂਕਿ ਇਹਨਾਂ ਵੀਰਾਂ ਦਾ ਜੇ ਗੱਲ ਕਰੀਏ ਤਾਂ ਅੱਜ ਗਿਣੀਏ ਪਾਉ ਜੀ ਦੋ ਲੱਖ ਦਾ ਤਾਂ ਉਹ ਮਾਲੀ ਗਿਆ, ਤੇ ਦੋ ਲੱਖ ਰੁਪਈਆ ਵਿਚਾਰੇ ਹੋਰ ਲਾਉਣਗੇ ਤੇ ਗੱਲ ਫਿਰ ਵੀ ਮਾੜਾ ਮੋਟ ਮਾਲੀ ਆਉਣਾ, ਇਹੋ ਜਿਹਾ ਹੀਰਾ ਮਾਲੀ ਪਾਉ ਜੀ ਨਹੀਂ ਮਿਲ ਸਕਦਾ। ਬਹੁਤ ਮਾੜੀ ਗੱਲ ਹੋਈ ਹੈ ਜੀ। ਅਸੀਂ ਬਿਜਲੀ ਬੋਰਡ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੋ ਵੀ ਇਹਨਾਂ ਦੀ ਕੀਮਤ ਦਾ ਮਾਲੀ ਸੀ, ਚਲੋ ਵਿਚਾਰਿਆਂ ਨੂੰ ਕੁਝ ਨਾ ਕੁਝ ਜ਼ਰੂਰ ਇਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ ਹੈ ਜੀ। ਤੇ ਖਾਸ ਕਰਕੇ ਬਕਸਿਆਂ ਦਾ, ਜਿੰਨੇ ਵੀ ਪਿੰਡ ਦੇ ਵਿੱਚ ਬਕਸੇ ਆ, ਇਹਨਾਂ ਨੂੰ ਸਾਰਿਆਂ ਨੂੰ ਸਾਈਡ ਤੇ ਕਿਤੇ ਲੋਕ ਲਾ ਕੇ ਬਾਈ ਜੀ ਖੁੱਲੇ ਨਹੀਂ ਹੋਣੇ ਚਾਹੀਦੇ, ਵੀ ਇਹ ਨਹੀਂ ਵੀ ਜਿਹੜਾ ਮਰਜ਼ੀ ਕੋਈ ਤਾਰ ਆਣ ਕੇ ਅੜਾ ਦੇ, ਕਿਉਂਕਿ ਇਹ ਤਾਂ ਦੁੱਖ ਤਾਂ ਭਾਊ ਜੀ ਬਹੁਤ ਆ, ਇਨਸਾਨ ਦੀ ਵੀ ਕੋਈ ਕੀਮਤ ਨਹੀਂ। ਵੇਖੋ ਇਹ ਬੱਚਾ ਜਿਹੜਾ ਹਰੀ ਕਮੀਜ਼ ਵਾਲਾ, ਜੇ ਕਿਤੇ ਇਸ ਬੱਚੇ ਦਾ ਹੱਥ ਵੀ ਲੱਗ ਸਕਦਾ ਸੀ, ਕਿਉਂਕਿ ਜਦੋਂ ਮਾਲੀ ਉੱਠਿਆ ਨਹੀਂ ਤੇ ਵੀਰ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਬੰਦੇ ਲਾਗੇ ਸਿਆਣੇ ਖੜੇ ਸੀ, ਫਿਰ ਵੀ ਇਹਦਾ ਵੀਰ ਦਾ ਦਿਮਾਗ ਕੰਮ ਕਰ ਗਿਆ, ਉਹਨਾਂ ਨੇ ਵੀ ਆਵਾਜ਼ ਮਾਰੀ ਵੀ ਪਾਸੇ ਹੋ ਜਾ, ਹੁਣ ਇਹ ਕਰੰਟ ਲੱਗ ਚੁੱਕਾ ਇਹਨੂੰ ਜੀ। ਤੇ ਖਾਸ ਕਰਕੇ ਇਹਨਾਂ ਬਕਸਿਆਂ ਦਾ ਖਿਆਲ ਰੱਖਿਆ ਜਾਣਾ ਚਾਹੀਦਾ ਜੀ। ਵੇਖੋ ਇਹਨਾਂ ਛੋਟੇ ਛੋਟੇ ਬੱਚਿਆਂ ਦਾ ਬਹੁਤ ਪਿਆਰ ਸੀ ਮਾਲੀ ਦੇ ਨਾਲ ਤੇ ਬਹੁਤ ਜ਼ਿਆਦਾ ਇਹਨਾਂ ਰਾਸ਼ਨ ਚਾੜਿਆ ਭਰਾਵਾਂ ਨੇ। ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।